AFC ਨਾਲ ਕੇਂਦਰ ਨਾਲ ਜੋ ਮਤਲਬ ਜਿਹੜੇ ਜੁੜਦੇ ਸਵਾਲ ਆ ਸੋਹਣਾ ਸਵਾਲਾਂ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੁਹਾਡੇ ਨਾਲ ਖੜਾਂਗੇ ਤੇ ਤੁਸੀਂ ਆਪਣੀ ਜਿਹੜੀ ਆ ਉਹ ਜਿਹੜੇ ਕੰਮ ਹੈ ਮੰਡੀਆਂ ਦੇ ਅੰਦਰ ਉਹ ਸੀਜ਼ਨ ਸ਼ੁਰੂ ਹੋ ਚੁੱਕਿਆ ਤੁਸੀਂ ਆਪਣਾ ਕੰਮ ਸ਼ੁਰੂ ਕਰੋ ਸੋ ਚੰਗੇ ਮਾਹੌਲ 'ਚ ਗੱਲਬਾਤ ਹੋਈ ਆ ਉਹ ਕਹਿ ਕੇ ਗਏ ਆ ਕਿ ਸਾਨੂੰ ਇੱਕ ਦਿਨ ਤੁਸੀਂ ਦਿਓ ਅਸੀਂ ਆਪਣੇ ਇਹ ਤੇ ਵਿਚਾਰ ਕਰਕੇ ਇੱਕ ਦੋ ਦਿਨ ਦੇ ਅੰਦਰ ਤੁਹਾਨੂੰ ਮਤਲਬ ਕੋਈ ਸੁਨਿਆਰ ਮਤਲਬ ਆ ਕੇ ਤੇ ਦੁਬਾਰਾ ਮੀਟਿੰਗ ਦੀ ਲੋੜ ਪੈਗੀ ਮੀਟਿੰਗ ਵੀ ਕੀਤੀ ਜਾ ਸਕਦੀ ਆ ਸੋ ਆ ਮੂਲ ਰੂਪ ਦੇ ਵਿੱਚ ਸਰ ਵੱਲੋਂ ਪ੍ਰੋਕਿਉਰਮੈਂਟ ਨੂੰ ਲੈ ਕੇ ਕੋਈ ਕਸਰ ਵਾਕੀ ਨਹੀਂ ਛੱਡੀ ਜਾਏਗੀ ਹਰ ਕਿਸਮ ਦੀ ਜਿਹੜੀ ਮੰਡੀ ਦੀ ਲੋੜ ਆ ਕਿਸਾਨ ਦੀ ਲੋੜ ਆ ਮਜ਼ਦੂਰ ਦੀ ਲੋੜ ਆ ਆਰਟੀ ਦੀ ਲੋੜ ਆ ਮਿਲਰ ਦੀ ਆ ਉਹਨੂੰ ਪੂਰਾ ਕਰਾਂਗੇ ਜਿਹੜਾ ਸਟੇਟ ਦੇ ਲੈਵਲ ਦੀ ਗੱਲ ਆ ਸੋ ਨਾਲ ਦੀ ਨਾਲ ਜਿਹੜਾ ਉਹ 1 ਰੁਪਿਆ ਜਿਹੜੇ ਮਜ਼ਦੂਰ ਨੇ ਲੋਡਿੰਗ ਦਾ ਕੰਮ ਕਰਦੇ ਆ ਉਹ ਵੀ ਮੰਡੀ ਬੋਰਡ ਵੱਲੋਂ ਜਿਹੜੀ ਉਹ ਸਪਾਰਸ ਮਤਲਬ ਕੀਤੀ ਗਈ ਆ ਤੇ ਅੱਜ ਉਹ ਫਾਈਨਲ ਵੀ ਹੋ ਗਿਆ 1 ਰੁਪਿਆ ਉਹਨਾਂ ਦਾ ਜਿਹੜਾ ਉਹ ਪਰ ਬੋਰੀ ਮਤਲਬ ਜਿਹੜੀ ਉਹ 35 ਕਿਲੋ ਦੇ ਚੁੱਕਦੇ ਆ ਉਹਦੇ ਤੋਂ ਤੁਹਾਨੂੰ ਮਿਲੇਗੀ ਸੋ ਮੋٹے ਤੌਰ ਦੇ ਉੱਤੇ ਬਸ ਮੈਂ ਇਹੀ ਬਰੀਫ ਕਰਨਾ ਚਾਹਨਾ ਕਿ ਸੀਜ਼ਨ ਦੇ ਲਈ ਆਮ ਆਜਗ ਮੁੱਖ ਮੰਤਰੀ ਜੀ ਨੇ ਬੜੀ ਸਪਸ਼ਟ ਕਿਹਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਡੀ 'ਚ ਦਿੱਕਤ ਨਾ ਆਵੇ ਇਹਦੇ ਲਈ ਪਹਿਲ ਕਦਮੀਆਂ ਜਿਹੜੀਆਂ ਅਸੀਂ ਕੀਤੀਆਂ ਨੇ ਉਹਨੂੰ ਹੋਰ ਅਪਡੇਟ ਮਤਲਬ ਮਲਕ ਜਿਹੜਾ ਉਹ ਗਾਂ ਕੀਤਾ ਜਾਵੇ ਜਿੱਥੇ ਜਿੱਥੇ ਕੋਈ ਲੋੜ ਬਣਦੀ ਆ ਸੋ ਸਾਰੇ ਅਧਿਕਾਰੀ ਸਰਦ ਜਿਹੜੇ ਆ ਉਹ ਡਿਪਿਊਟ ਕਰ ਦਿੱਤੇ ਗਏ ਆ ਮੁਲਾਜ਼ਮ ਡਿਪਿਊਟ ਕਰ ਦਿੱਤੇ ਗਏ ਆ ਤੇ ਇਹਨਾਂ ਦਿਨਾਂ ਦੇ ਦੌਰਾਨ ਐਸੀ ਵੀ ਸਾਰੇ ਮੰਡੀਆਂ ਦੇ ਨੇੜੇ ਤੇੜੇ ਅੰਦਜਨ ਕਰਾ ਸਟੋਰੇਜ ਨੂੰ ਲੈ ਕੇ ਸੀ ਐਮ ਨੇ ਚਿੱਠੀ ਵੀ ਲਿਖੀ ਸੈਂਟਰ ਨੂੰ ਸਟੋਰੇਜ ਨੂੰ ਲੈ ਕੇ ਗਿਆ ਕਿ ਸੁਪਰ ਦੀ ਕਾਨੂੰਨ ਵਿਵਸਥਾ ਵਿਗੜ ਜੇਗੀ ਨਹੀਂ لازਮੀ ਕਿਉਂਕਿ ਸਟੋਰੇਜ ਦੀ ਇੱਕ ਸਮੱਸਿਆ ਹੈ ਔਰ ਉਸ ਸਮੱਸਿਆ ਨੂੰ ਲੈ ਕੇ ਆ ਮਾਨਜੂਗ ਮੋੱਖ ਮੰਤਰੀ ਜੀ ਨੇ ਜੂਨੀਅਰ ਮਿਨਿਸਟਰ ਨਾਲ ਫੋਨ ਤੇ ਵੀ ਗੱਲ ਕੀਤੀ ਆ ਔਰ ਜਿਹੜਾ ਉਹ ਲੈਟਰ ਵੀ ਉਹਨਾਂ ਨੂੰ ਜਾਰੀ ਕੀਤਾ ਕਿਉਂਕਿ ਅਸੀਂ ਕੇਂਦਰੀ ਪੂਲ ਦੇ ਵਿੱਚ ਪੰਜਾਬ ਪ੍ਰੋਕਿਉਰਮੈਂਟ ਕਰਕੇ ਹਿੱਸਾ ਪਾਉਂਦਾ ਕੇਂਦਰੀ ਪੂਲ ਦੇ ਅੰਦਰ ਸੋ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਾ ਆਵੇ ਤੋਂ ਖਾਸ ਕਰਕੇ ਜਿਹੜਾ ਸਪੇਸ ਦਾ ਸਵਾਲ ਆ ਜਿਸ ਤਰ੍ਹਾਂ ਅਕਤੂਬਰ ਮਹੀਨਾ ਇਹਦੇ ਵਿੱਚ ਉਹਨਾਂ ਨੇ ਜਿਹੜਾ ਪਲਾਨ ਕੀਤਾ ਉਹ 18 ਤੋਂ ਇਹੋ ਮੇਲਾ ਹਰ ਰੋਜ਼ ਤੋਰਿਆ ਕਰਨਗੇ ਸੋ 31 ਦਸੰਬਰ ਤੱਕ ਪੰਜਾਬ ਦੇ ਅੰਦਰ 40 ਲੱਖ ਮੀਟਰ ਕਟਨ ਜਿਹੜੀ ਉਹ ਸਪੇਸ ਦੀ ਜਿਹੜੀ ਆ ਉਹ ਬਣਾਣੀ ਹੈ ਉਹਦੇ ਦੇ ਸਾਰੇ ਪਲਾਨ ਬਣ ਚੁੱਕੇ ਆ ਗਾ ਫਿਰ ਮਤਲਬ April May March ਤੱਕ ਜਿਹੜਾ ਅਗਲਾ ਉਹ 90 ਲੱਖ ਮੀਟਰ ਕਟਨ ਦੀ ਸਪੇਸ ਦਾ ਜਿਹੜਾ ਪਲਾਨ ਬਣਿਆ ਹੋਇਆ ਸੋ ਇਹ ਕਹਾਦਾ ਹੋਰ ਵੀ ਸਬਸਟੀਟਿਊਟ ਆ ਉਹਦੇ ਉੱਤੇ ਵੀ ਅੱਜ ਮਤਲਬ ਵਿਚਾਰ ਕੀਤੀ ਆ ਸੋ ਸਪੇਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਭਰਮ ਜਿਹੜਾ ਆ ਉਹ ਮੈਂ ਸਮਝਦਾ ਵੀ ਹੁਣ ਨਹੀਂ ਹੈਗਾ ਸੋ ਵੈਸੇ ਵੀ ਜਿਹੜੀ ਮਿਲੰਗ ਹੈ ਉਹ ਸਾਡੇ ਮਿਲਰ ਜੜੇ ਆ ਉਹ ਦਸੰਬਰ ਦੇ ਅੰਦਰ ਕਰਦੇ ਆ ਤੇ ਉਦੋਂ ਤੱਕ ਤਾਂ ਕਾਫੀ ਸਪੇਸੇ ਬਣ ਜੂਗੀ ਸੋ ਬਸ ਮੈਂ ਚਾਹੇ ਮਿਲਰਸ ਨੇ ਸਾਡੇ ਚਾਹੇ ਆਰਤੀ ਨੇ ਚਾਹੇ ਸਾਡੇ ਮਜ਼ਦੂਰ ਨੇ ਉਹਨਾਂ ਨੂੰ ਰਿਕਵੈਸਟ ਆ ਵੀ ਉਹ ਆਪਣੇ ਆਪਣੇ ਕੰਮ ਤੇ ਆਰਤੀ ਆ ਕੇ ਕਹਿ ਕੇ ਗਏ ਨੇ ਉਹਨਾਂ ਨੇ ਚੱਕਣੀ ਆਰਤੀਆਂ ਹਾਂ ਨਹੀਂ ਮਤਲਬ ਦੇਖੋ ਹੁਣ 10 ਗੱਡੀਆਂ ਚੱਲ ਰਹੀਆਂ ਨੇ ਜਿਹੜਾ ਅਕਤੂਬਰ ਦਾ ਪ੍ਰਯਾਨ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਉਹ 18 ਤੋਂ 20 ਦੇ ਕਰੀਬ ਗੱਡੀਆਂ ਦਾ ਸੋ ਇਹ ਇੱਕ ਪਲਾਨ ਹੈ ਸੋ ਮੈਨੂੰ ਲੱਗਦਾ ਹੈ ਵੀ ਇਹ ਮਤਲਬ ਜਿਹੜਾ ਕਿਉਂਕਿ ਕੱਲਾ ਪੰਜਾਬ ਦਾ ਇਸ਼ੂ ਨਹੀਂ ਇਹ ਭਾਰਤ ਦਾ ਇਸ਼ੂ ਹੈ ਸੋ ਪੰਜਾਬ ਦਾ ਕਿਸਾਨ ਪੰਜਾਬ ਦੇ ਲੋਕ ਕਿਸੇ ਤਰ੍ਹਾਂ ਦੀ ਖੱਜਲ ਖੁਆਈ ਅਖਵਾਰੀ ਦਾ ਸ਼ਿਕਾਰ ਨਾ ਹੋਣ ਇਹਦੇ ਲਈ ਮਾਂਜੂ ਮੁਖਮਦਰ ਜੀ ਨੇ ਪੂਰਾ ਤੰਦੇਈ ਨਾਲ ਸੈਂਟਰ ਦਾ ਕੇਮ ਸਵਾਰ ਰੱਖਿਆ ਸਾਡੀਆਂ ਡਿਊਟੀਆਂ ਲਾਈਆਂ ਨੇ ਸੋ ਆਰਟੀਕਲ ਜਾਰੀ ਰਹੇਗੀ ਜਾਂ ਖਤਮ ਕਰਤੀਏ ਜੇ ਤੱਕ ਅੱਜ ਮਿਲਿਓ ਨਹੀਂ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ ਬੜਾ ਸੁਖਾ ਮਾਹੌਲ 'ਚ ਗੱਲਬਾਤ ਹੋਈ ਹੈ ਇਹ ਗੱਲ ਉਹਨਾਂ ਨੇ ਕਲੀਅਰ ਕੀਤੀ ਆ ਕਿ ਅਸੀਂ ਤੁਹਾਡੀ ਗੱਲ ਦੇ ਨਾਲ ਡਟ ਕੇ ਖੜੇ ਆ ਜਿੱਥੇ ਤੁਸੀਂ ਕਹੋਗੇ ਅਸੀਂ ਤੁਹਾਡੀ ਗੱਲ ਰੱਖਣ ਲਈ ਜਾਵਾਂਗੇ ਤੁਸੀਂ ਆਪਣਾ ਕੰਮ ਜਾਰੀ ਕਰੋ ਉਹਨਾਂ ਨੇ ਕੀ ਆ ਕਿ ਅਸੀਂ ਆਪਣੇ ਥੱਲੇ ਗੱਲ ਕਰਕੇ ਸਾਨੂੰ ਇੱਕ ਦਿਨ ਦਾ ਟਾਈਮ ਦੇ ਬਾਹਰ ਆ ਕੇ ਬੰਦੀ ਕੋਲ ਦੇ ਸਟ੍ਰਾਈਕ ਵੀ ਕੋਲ ਦੇ ਕਹਿੰਦੇ ਸਾਡੀ ਸਟ੍ਰਾਈਕ ਜਿਹੜੀ ਸ਼ੁਰੂ ਹੋਈ ਸੀ ਉਹ ਜਾਰੀ ਰਹੇਗੀ ਨਹੀਂ ਮੈਂ ਤਾਂ ਕਿਹਾ ਹੀ ਨਹੀਂ ਵੀ ਸਟ੍ਰਾਈਕ ਦਾ ਉਹਨਾਂ ਨੇ ਖਤਮ ਕੀਤੀ ਹੈ ਉਹਨਾਂ ਨੇ ਸਾਡਾ ਇੱਕ ਦਿਨ ਮੰਗਿਆ ਸੋ ਬਾਹਰ ਆ ਕੇ ਉਹਨਾਂ ਨੇ ਕੀ ਕਹਿਣਾ ਇਹ ਉਹਨਾਂ ਦਾ ਦਇਤਵ ਹੈ ਸੋ ਮੈਂ ਜੋ ਅੰਦਰ ਗੱਲਬਾਤ ਹੋਈ ਹੈ ਕਿ ਚੰਗੇ ਮਾਹੌਲ ਚ ਹੋਈ ਹੈ ਚੰਗਾ ਡਿਸਕਸ਼ਨ ਹੋਈ ਹੈ ਬੜੀ ਹੈਲਥੀ ਡਿਸਕਸ਼ਨ ਹੋਈ ਹੈ ਔਰ ਉਹਨਾਂ ਨੇ ਟਾਈਮ ਵੀ ਲਿਆ ਸੋ ਸਾਡਾ ਆਪਣੇ ਲੋਕ ਨੇ ਆਪਣੇ ਭੈਣ ਭਰਾ ਨੇ ਸੋ ਜਿਹੜਾ ਵੀ ਸਵਾਲ ਆਸੀ ਉਹਨਾਂ ਦੇ ਨਾਲ ਖੜੇ ਆ ਉਹਨਾਂ ਨੂੰ ਅਸੀਂ ਭਰੋਸਾ ਦਵਾਇਆ ਜੀ ਬਿੱਟੂ ਕਹਿੰਦੇ ਨੇ ਕਿ ਸਾਡੇ ਸੈਂਟਰਲ ਕੋਈ ਕੰਮੀ ਨਹੀਂ 10 ਦਿਨ ਪਹਿਲੇ ਅਸੀਂ ਪੈਸੇ ਦੇ ਚੁਕੇ ਆ ਸਟੇਟ ਦਾ ਇਸ਼ੂ ਆਹ ਦਾ ਚੱਲ ਰਿਹਾ ਦੇਖੋ ਹਰੇਕ ਨੇ ਆਪਣੇ ਆਪਣੀ ਇੱਛਾ ਮੁਤਾਬਕ ਕੋਣ ਕਿਹਨੂੰ ਖਾਸ ਕਰਨ ਲਈ ਕੀ ਕਹਿੰਦਾ ਇਹ ਤਾਂ ਉਹਨਾਂ ਦਾ ਆਪਣਾ ਦ੍ਰਿਸ਼ਟੀਕੋਣ ਹੈਗਾ ਪਰ ਮੈਂ ਜੋ ਤਲਕ ਕੀਤਾ ਨੇ ਤੇ ਜਿਹਨੂੰ ਪੰਜਾਬੀ ਵੀ ਜਾਣਦੇ ਆ ਵੀ ਅਸੀਂ ਕੇਂਦਰੀ ਪੂਲ ਦੇ ਵਿੱਚ ਪ੍ਰੋਕਿਊਰਮੈਂਟ ਕਰਕੇ ਹਿੱਸਾ ਪਾਨੇ ਆ ਸੋ ਕੇਂਦਰ ਨਾਲ ਜੁੜੇ ਮੇ ਸਵਾਲ ਨੇ ਸੋ ਉਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਆਪਣੇ ਜਿਹੜੇ ਸਬੰਧਤ ਫੈਕਲਟੀਆਂ ਨੇ ਉਹਨਾਂ ਦੇ ਨਾਲ ਖੜੇ ਹਾਂ ਅੱਜ ਅਜੇ ਮਾਈਨਰ ਹੋਈ ਆ ਕਿਉਂਕਿ ਅੱਜ ਪਹਿਲਾ ਦਿਨ ਹੈ ਸੋ ਨਵੀਂ ਵੀ ਆ ਕਿਸ ਤਰ੍ਹਾਂ ਦੇ ਮਤਲਬ ਅਜੇ ਕੁਝ ਜ਼ਿਲ੍ਹੇ ਅਜੇ ਸ਼ੁਰੂ ਵੀ ਨਹੀਂ ਹੋਇਆ ਸੋ ਦੋ ਤਿੰਨ ਦਿਨ ਦੇ ਵਿੱਚ ਵਿੱਚ ਮੈਨੂੰ ਲੱਗਦਾ ਵੀ ਇਹ ਸੀਜ਼ਨ ਜਿਹੜਾ ਹੁਲੀ ਤੇ ਆ ਜੂਗਾ ਠੀਕ ਹੈ ਥੈਂਕ ਯੂ ਜਿਹੜਾ ਸਾਨੂੰ ਕੇਂਦ ਦਾ ਟਾਰਗੇਟ ਮਿਲਿਆ ਆ ਉਹ 185 ਲੱਖ ਮੀਟਰ ਟਾਲ ਦਾ ਅਸੀਂ 190 ਲੱਖ ਮੀਟਰ ਡੰਡਾ ਇੰਤਜ਼ਾਮ ਕੀਤਾ ਪੰਜਾਬ ਦੇ ਅੰਦਰ